ਸਰਦਾਰ ਭਗਵੰਤ ਸਿੰਘ ਮਾਨ ਜੀ, ਪਿਛਲੇ ਦਿਨੀਂ BBMB ਦੇ ਜਿਹੜੇ ਪਾਣੀਆਂ ਦੇ ਸਬੰਧ ਦੇ ਵਿੱਚ ਮੀਟਿੰਗ ਹੋਈ ਆ, ਉਹਦੇ ਤੋਂ ਬਾਅਦ ਮੈਂ ਤੁਹਾਡਾ ਇੱਕ ਵੀਡੀਓ ਦੇਖਿਆ, ਜਿਸ ਤੋਂ ਮੈਨੂੰ ਲੱਗਿਆ ਕਿ ਤੁਸੀਂ ਪੰਜਾਬ ਦੇ ਪਾਣੀਆਂ ਪ੍ਰਤੀ ਸੰਜੀਦਾ ਹੋ। ਪਾਣੀ ਜਿਹੜਾ ਉਹ ਰਾਜਾਂ ਦਾ ਵਿਸ਼ਾ, ਉਹਦੇ ਡੈਮਾਂ ਦਾ ਤੇ ਉਹਦਾ ਪ੍ਰਬੰਧ ਵੀ ਜਿਹੜਾ ਉਹ ਰਾਜ ਅਧਿਕਾਰ ਦੇ ਵਿੱਚ ਆਉਂਦਾ। ਲੇਕਿਨ ਪਿਛਲੇ ਸਮੇਂ ਜਦੋਂ ਖੇਤੀ ਕਾਨੂੰਨ ਲਿਆਂਦੇ ਗਏ ਤੇ ਉਹਦੇ ਵਿੱਚ Dam Safety Act ਦੇ ਨਾਂ ਤੇ ਇੱਕ ਐਕਟ ਵੀ ਜਿਹੜਾ ਉਹਨੂੰ ਕਾਨੂੰਨ ਦੇ ਵਿੱਚ ਤਬਦੀਲ ਕਰਨ ਲਈ ਲਿਆਂਦਾ ਗਿਆ ਔਰ 2021 ਦੇ ਵਿੱਚ BJP ਦੀ ਸਰਕਾਰ ਨੇ ਚੁੱਪ ਚਪੀਤੇ ਉਹ ਜਿਹੜਾ ਕਾਨੂੰਨ ਬਣਾ ਲਿਆ। ਉਸ ਕਾਨੂੰਨ ਦਾ ਜਿਹੜਾ ਨੁਕਸਾਨ ਆ, ਉਹ ਸਾਰੇ ਰਾਜਾਂ ਨੂੰ ਆ ਤੇ ਪੰਜਾਬ ਨੂੰ ਵੀ, ਕਿਉਂਕਿ ਜਿਹੜੀ BBMB ਦੀ ਮੀਟਿੰਗ ਹੋਈ ਤੇ ਉਹਦੇ ਵਿੱਚ ਤਹਿਤ ਹੀ ਜਿਹੜਾ ਆ, ਕਿਉਂਕਿ ਉਹਨਾਂ ਨੇ ਕਾਨੂੰਨ ਬਣਾ ਕੇ ਉਹਨੂੰ ਪ੍ਰਬੰਧਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਤੇ ਇਹਦੇ ਕਰਕੇ ਹੀ ਉਹਨਾਂ ਨੇ ਪਿਛਲੇ ਸਮੇਂ ਜਿਹੜੀ ਆ BBMB ਦੇ ਵਿੱਚ ਸਾਡੀ ਜਿਹੜੀ ਪੰਜਾਬ ਦੀ ਤਾਕਤ ਆ, ਉਹਨੂੰ ਘਟਾਇਆ। ਤੇ ਜੇ ਵਾਕਈ ਤੁਸੀਂ ਪੰਜਾਬ ਦੇ ਪਾਣੀਆਂ ਪ੍ਰਤੀ ਸੰਜੀਦਾ ਹੋ ਤੇ ਮੇਰੀ ਇੱਕ ਸੁਜੈਸ਼ਨ ਹੈ ਤੁਹਾਨੂੰ ਕਿ ਇਹਨੂੰ ਆਪਾਂ ਵਿਧਾਨ ਸਭਾ ਦੇ ਵਿੱਚ ਲਿਆ ਕੇ ਕਾਨੂੰਨੀ ਤੌਰ ਤੇ ਰੱਦ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਹ BJP ਦੀ ਸਰਕਾਰ ਵਾਟਰ ਟੈਸਟਿੰਗ ਕਰਦੀ ਆ, ਪਾਣੀ ਇੱਧਰ ਮੀਟਿੰਗ ਵਗੈਰਾ ਕਰ ਕੁਰ ਕੇ, ਉਹਨੂੰ ਮੁੱਢਲੇ ਤੌਰ ਤੇ ਰੱਦ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਪੰਜਾਬ ਦੇ ਪਾਣੀਆਂ ਤੇ ਇਹਨਾਂ ਦਾ ਹੋਰ ਡਾਕਾ ਮਾਰਨ ਦਾ ਮਨਸ਼ਾ ਹੈਗੀ ਆ, ਉਹਨੂੰ ਜਿਹੜਾ ਆਪਾਂ ਕੰਟਰੋਲ ਕਰ ਸਕੀਏ।